Canada ਦੇ ਵਿੱਚ ਆਏ ਹੋਏ ਪੰਜਾਬੀ ਨੌਜਵਾਨਾਂ ਦੇ ਵੱਲੋਂ ਲਗਾਤਾਰ ਕ੍ਰਾਈਮ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਆਏ ਦਿਨ ਹੀ ਇਹਨਾਂ ਦੇ ਵੱਲੋਂ ਕਿਸੇ ਨਾ ਕਿਸੇ ਥਾਂ ਦੇ ਉੱਪਰ ਅਜਿਹੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ ਕਿ ਬਾਅਦ ਦੇ ਵਿੱਚ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਵੀ ਕਰ ਲੈਂਦੀ ਹੈ। ਦੱਸ ਦਈਏ ਕਿ ਜੋ ਹੁਣ ਮਾਮਲਾ ਸਾਹਮਣੇ ਆਇਆ ਹੈ ਤਾਂ ਉਸ ਦੇ ਵਿੱਚ ਬ੍ਰੇਸਬ੍ਰਿਜ ਓਂਟਾਰੀਓ ਪੁਲਿਸ ਦੇ ਵੱਲੋਂ ਚਾਰ ਪੰਜਾਬੀ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਵੱਲੋਂ ਵੱਖ-ਵੱਖ ਥਾਵਾਂ ਦੇ ਉੱਪਰ ਜਾ ਕੇ ਭੰਨਤੋੜ ਕਰਕੇ ਚੋਰੀ ਕੀਤੀ ਜਾਂਦੀ ਸੀ। ਕਿਸ ਤਰ੍ਹਾਂ ਦੇ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਕਿਸ ਥਾਂ ਤੋਂ ਕੀਤਾ ਗਿਆ, ਉਹ ਸਾਰੀ ਜਾਣਕਾਰੀ ਇਸ ਰਿਪੋਰਟ ਦੇ ਵਿੱਚ ਦੱਸਦੇ ਹਾਂ। ਬ੍ਰੇਸਬ੍ਰਿਜ ਓਂਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਮਸਕੋਕਾ ਵਿੱਚ ਬ੍ਰੇਕ ਅਤੇ ਐਂਟਰਾਂ ਦੀ ਲੜੀ ਦੇ ਸੰਬੰਧ ਵਿੱਚ ਚਾਰ ਵਿਅਕਤੀਆਂ ਨੂੰ ਚਾਰਜ ਕੀਤਾ ਹੈ। 27 ਦਸੰਬਰ ਨੂੰ ਸਵੇਰੇ 4:45 ਵਜੇ ਬ੍ਰੇਸਬ੍ਰਿਜ OPP ਅਫਸਰਾਂ ਨੂੰ ਗ੍ਰੇਵਨ ਹਰਟਸ ਵਿੱਚ ਮਸਕੋਕਾ ਰੋਡ 169 ਤੇ ਸਥਿਤ ਇੱਕ ਬਿਲਡਿੰਗ ਸੈਂਟਰ ਵਿੱਚ ਬ੍ਰੇਕ ਐਂਡ ਐਂਟਰ ਲਈ ਬੁਲਾਇਆ ਗਿਆ ਸੀ, ਕਿਉਂਕਿ ਸ਼ੱਕੀ ਅੰਦਰ ਦਾਖਲ ਹੋਏ ਸਨ ਤੇ ਕੁਸ਼ਲਤਾ ਨਾਲ ਲਗਭਗ $10,000 ਮੁੱਲ ਦੇ ਔਜ਼ਾਰ ਚੋਰੀ ਕਰਕੇ ਲੈ ਗਏ ਅਤੇ ਇੱਕ ਵੱਡੇ ਚਿੱਟੇ ਪੈਨਲ ਵਾਲੀ ਵੈਨ ਦੇ ਵਿੱਚ ਉੱਥੇ ਹੀ ਛੱਡ ਗਏ। 30 ਦਸੰਬਰ 2024 ਨੂੰ ਸਵੇਰੇ 1:40 ਤੇ ਇੱਕ ਬ੍ਰੇਸਬ੍ਰਿਜ OPP ਅਧਿਕਾਰੀ ਬ੍ਰੇਸਬ੍ਰਿਜ ਕਸਬੇ ਵਿੱਚ ਵੈਲਿੰਗਟਨ ਸਟਰੀਟ ਤੇ ਸਰਗਰਮ ਗਸ਼ਤ ਕਰ ਰਿਹਾ ਸੀ। ਇਸ ਦੌਰਾਨ ਅਧਿਕਾਰੀ ਨੇ ਉਪਰੋਕਤ ਘਟਨਾ ਵਿੱਚ ਵਰਤੀ ਗਈ ਇੱਕ ਦੇ ਵਰਨਰ ਨਾਲ ਮੇਲ ਖਾਂਦੀ ਪੂਰਬ ਵੱਲ ਜਾ ਰਹੀ ਕਾਰ ਨੂੰ ਪਛਾਣਿਆ। ਅਧਿਕਾਰੀ ਨੇ ਟ੍ਰੈਫਿਕ ਸਟਾਪ ਕਰਨ ਦੀ ਕੋਸ਼ਿਸ਼ ਕੀਤੀ ਅਤੇ ਡਰਾਈਵਰ ਹਾਈਵੇ 11 ਦੱਖਣ ਵੱਲ ਨੂੰ ਚਲਾ ਗਿਆ ਅਤੇ ਨਿਰਦੇਸ਼ ਅਨੁਸਾਰ ਰੁਕਣ ਵਿੱਚ ਅਸਫਲ ਰਿਹਾ। ਇਸ ਦੇ ਨਾਲ ਹੀ ਸਵੇਰੇ 1:45 ਤੇ ਬ੍ਰੇਸਬ੍ਰਿਜ OPP ਅਧਿਕਾਰੀਆਂ ਨੂੰ ਬ੍ਰੇਸਬ੍ਰਿਜ ਵਿੱਚ ਹੀ ਵੈਲਿੰਗਟਨ ਸਟਰੀਟ ਤੇ ਸਥਿਤ ਇੱਕ ਬਿਲਡਿੰਗ ਸੈਂਟਰ ਤੋਂ ਸੇਵਾ ਲਈ ਇੱਕ ਕਾਲ ਪ੍ਰਾਪਤ ਹੋਈ, ਜਿਸ ਵਿੱਚ ਇਹ ਦੱਸਿਆ ਗਿਆ ਕਿ ਇੱਕ ਬ੍ਰੇਕ ਅਤੇ ਐਂਟਰ ਹੋ ਗਿਆ ਹੈ ਅਤੇ ਵੱਡੀ ਮਾਤਰਾ ਵਿੱਚ ਔਜ਼ਾਰ ਚੋਰੀ ਹੋ ਗਏ ਹਨ। ਔਰੀਲੀਆ ਡਿਟੈਚਮੈਂਟ ਦੇ ਕਈ ਅਫਸਰਾਂ ਸਮੇਤ ਵਾਧੂ ਅਫਸਰਾਂ ਦੀ ਮਦਦ ਨਾਲ ਔਰੀਲੀਆ ਵਿੱਚ ਹਾਈਵੇ 12 ਦੇ ਨੇੜੇ ਹਾਈਵੇ 11 ਦੱਖਣ ਤੇ ਵਾਹਨ ਨੂੰ ਸਫਲਤਾਪੂਰਨ ਰੋਕਿਆ ਗਿਆ ਅਤੇ ਚਾਰ ਸਵਾਰਾਂ ਨੂੰ ਹਿਰਾਸਤ ਵਿੱਚ ਲਿਆ ਗਿਆ। ਪੁਲਿਸ ਨੇ ਬਰੈਂਪਟਨ ਦੇ 35 ਸਾਲਾ ਬਲਕਾਰ ਸਿੰਘ ਮਾਨ, 23 ਸਾਲਾ ਨਿਤੀਸ਼ ਰਾਠੀ, ਹਾਲਟਨ ਹਿਲਸ ਦੇ 29 ਸਾਲਾ ਮਨਪ੍ਰੀਤ ਸਿੰਘ, ਪੌਲਗ੍ਰੇਵ ਦੇ 26 ਸਾਲਾ ਮਨਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰਕੇ ਚਾਰਜ ਕੀਤਾ ਹੈ। ਦੱਸ ਦਈਏ ਕਿ ਬਲਕਾਰ ਸਿੰਘ ਮਾਨ ਤੇ ਬ੍ਰੇਕ ਅਤੇ ਐਂਟਰ ਦੀਆਂ ਦੋ ਗਿਣਤੀਆਂ, $5000 ਤੋਂ ਵੱਧ ਦੀ ਚੋਰੀ ਦੀਆਂ ਦੋ ਗਿਣਤੀਆਂ, ਇੱਕ ਹਥਿਆਰ ਨਾਲ ਇੱਕ ਅਮਨ ਅਧਿਕਾਰੀ ਤੇ ਹਮਲਾ, ਖਤਰਨਾਕ ਕਾਰਵਾਈ, ਦੁਰਘਟਨਾ ਦੇ ਬਾਅਦ ਰੁਕਣ ਵਿੱਚ ਅਸਫਲਤਾ, 5000 ਤੋਂ ਵੱਧ ਅਪਰਾਧ ਦੁਆਰਾ ਪ੍ਰਾਪਤ ਕੀਤੀ ਜਾਇਦਾਦ ਅਤੇ ਜਾਇਦਾਦ ਦੀ ਕਮਾਈ ਦਾ ਕਬਜ਼ਾ, ਵਚਨਬੱਧਤਾ ਦੀ ਪਾਲਣਾ ਨਾ ਕਰਨ ਵਿੱਚ ਅਸਫਲ ਰਹਿਣ ਦੇ ਦੋਸ਼ ਲਾਏ ਹਨ। ਇਸ ਤੋਂ ਇਲਾਵਾ ਬਾਕੀ ਤਿੰਨਾਂ ਉੱਪਰ ਨਿਤੀਸ਼ ਰਾਠੀ ਅਤੇ ਦੋਵੇਂ ਮਨਪ੍ਰੀਤ ਸਿੰਘ ਤੇ ਬ੍ਰੇਕ ਅਤੇ ਐਂਟਰ ਦੀਆਂ ਦੋ ਗਿਣਤੀਆਂ, 5000 ਤੋਂ ਵੱਧ ਭਾਰ ਦੀਆਂ ਦੋ ਗਿਣਤੀਆਂ, ਵੱਧ ਅਪਰਾਧ ਦੁਆਰਾ ਪ੍ਰਾਪਤ ਕੀਤੀ ਜਾਇਦਾਦ ਦਾ ਕਬਜ਼ਾ ਅਤੇ ਜਾਇਦਾਦ ਦੀ ਕਮਾਈ ਦਾ ਕਬਜ਼ਾ, ਵਚਨਬੱਧਤਾ ਦੀ ਪਾਲਣਾ ਕਰਨ ਵਿੱਚ ਅਸਫਲਤਾ, ਭੰਨਤੋੜ ਕਰਕੇ ਦਾਖਲ ਹੋਣ ਦੇ ਦੋਸ਼ ਲਗਾਏ ਗਏ ਹਨ। ਚਾਰੇ ਦੋਸ਼ੀ ਧਿਰਾਂ ਨੂੰ 30 ਦਸੰਬਰ ਨੂੰ ਬ੍ਰੇਸਬ੍ਰਿਜ ਸਥਿਤ ਓਂਟਾਰੀਓ ਕੋਰਟ ਆਫ ਜਸਟਿਸ ਵਿੱਚ ਜ਼ਮਾਨਤ ਦੀ ਸੁਣਵਾਈ ਲਈ ਰੱਖਿਆ ਗਿਆ ਹੈ।
ਕਾਰ ਵਿੱਚੋਂ ਕਾਫੀ ਮਾਤਰਾ ਵਿੱਚ ਚੋਰੀ ਦਾ ਸਮਾਨ ਬਰਾਮਦ ਹੋਇਆ ਹੈ ਅਤੇ ਪੁਲਿਸ ਵੱਲੋਂ ਜਾਂਚ ਜਾਰੀ ਹੈ ਅਤੇ ਸਬੂਤ ਇਕੱਠੇ ਕੀਤੇ ਜਾ ਰਹੇ ਹਨ। Bureau report, Hamdard TV.